ਝੱਗ ਤਾਂ ਹੀ ਨਹੀਂ। ਆ ਦੇਖੋ, ਝੱਗ ਲਹਿੰਦੀ ਹੈ ਮਾੜੀ ਮਾੜੀ, ਇਹ ਝੱਗ ਲਾਹ ਦੇਣੀ ਇਸ ਤਰ੍ਹਾਂ। ਲਾਹ ਕੇ ਸਾਰਾ ਮੁੜ ਕੇ ਸਮਾਨ ਪਾਵਾਂਗੇ। ਦੇਖੋ, ਲੰਗਰ ਵਰਗੀ ਸਬਜ਼ੀ ਬਣੂ। ਵੈਸੇ ਲੰਗਰ ਦੀ ਤਾਂ ਆਪਾਂ ਰੀਸ ਕਰ ਨਹੀਂ ਸਕਦੇ। ਉੱਥੇ ਬਾਣੀ ਪੜ੍ਹੀ ਹੋਈ ਆ, ਆਪਾਂ ਵੀ ਬਾਣੀ ਪੜ੍ਹ ਸਕਦੇ ਹਾਂ। ਇਹ ਚੀਜ਼ਾਂ ਦੁਬਾਰੇ ਆਪਾਂ ਨੂੰ ਮੋੜ ਕੇ ਲਿਆਉਣੀਆਂ ਚਾਹੀਦੀਆਂ ਨੇ। ਆਹ ਦੇਖੋ, ਟਮਾਟਰ, ਦੋ ਮਿਰਚਾਂ ਹਰੀਆਂ, ਲਸਣ ਕੁੱਟ ਕੇ ਪਾਉਂਦੇ ਹਾਂ ਅਸੀਂ। ਜਿੰਨਾ ਵੀ ਮਰਜ਼ੀ ਸਾਨੂੰ ਛੇਤੀ ਆ, ਅਸੀਂ ਕੁੰਡੇ 'ਚ ਮਿਰਚ ਕੁੱਟੇ ਬਿਨਾਂ ਨਹੀਂ ਸਬਜ਼ੀ 'ਚ ਪਾਉਂਦੇ। ਸਬਜ਼ੀ ਆ ਚਾਹੇ ਦਾਲ ਆ, ਕੋਈ ਵੀ ਮਰਜ਼ੀ ਚੀਜ਼ ਆ। ਵਿੱਚੇ ਆਪਾਂ ਸਿੱਟਤੀ ਹਲਦੀ। ਆਹ ਆਪਣੇ ਕੱਦੂ ਕੱਟੇ ਪਿਆ ਸੀ, ਇੱਕ ਛੋਟਾ ਜਿਹਾ ਕੱਦੂ ਸਿੱਟਤਾ। ਆਹ ਦੇਖੋ, ਹੁਣ ਦੇਖੋ ਤੁਸੀਂ ਦਾਲ ਬਣ ਕੇ ਕਿੰਨੀ ਵਧੀਆ ਬਣੂਗੀ। ਇਹ ਦੁਬਾਰੇ ਮੋੜ ਕੇ ਲਿਆਓ ਤੁਸੀਂ ਵਿਰਸੇ ਨੂੰ, ਇਹੀ ਚੀਜ਼ਾਂ ਵਰਤਿਆ ਕਰੋ। ਤੌੜੀ 'ਚ ਦਾਲ ਬਣਾਵੋਗੇ, ਬਹੁਤ ਫਰਕ ਪਊ, ਨਾ ਬਿਮਾਰੀ ਲੱਗਦੀ ਆ। ਭਾਂਡਿਆਂ 'ਚ ਆਪਾਂ ਦਾਲ ਬਣਾਉਂਦੇ ਸਟੀਲ ਦੇ, ਅਸੀਂ ਸਾਰੇ ਖੁਰ ਖੁਰ ਕੇ ਘਸ ਕੇ ਪਤਲੇ ਹੋ ਜਾਂਦੇ ਆ।